ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਬਾਰੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਜਿਹੜੀ ਆ ਉਹ ਕਰਜ਼ੇ ਲੈ ਲੈ ਕੇ ਆਪਣਾ ਰੋਜ਼ ਦਾ ਕੰਮਕਾਰ ਜਿਹੜਾ ਉਹ ਚਲਾ ਰਹੀ ਹੈ। ਆਮ ਤੌਰ ਦੇ ਉੱਤੇ ਆਪਾਂ ਸਾਰੇ, ਸਾਰੇ ਨਹੀਂ ਤਾਂ ਲਗਭਗ ਬਹੁ ਗਿਣਤੀ ਲੋਕ ਜਿਹੜੇ ਆ ਆਪਾਂ ਉਹ ਪਿੰਡਾਂ ਵਾਲੇ ਰਹਿਣ ਵਾਲੇ ਆ, ਔਰ ਪਿੰਡਾਂ ਵਿੱਚ ਆਮ ਤੌਰ ਦੇ ਉੱਤੇ ਆਪਾਂ ਜਦੋਂ ਕਿਸੇ ਸਮਾਜ ਦੇ ਥੋੜ੍ਹੇ ਜਿਹੇ ਆਰਥਿਕ ਤੌਰ ਦੇ ਉੱਤੇ ਲਤਾੜੇ ਹੋਏ ਲੋਕਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੁਣਾਓ ਜੀ, ਤੁਹਾਡਾ ਕਿਸ ਤਰ੍ਹਾਂ ਕਾਰੋਬਾਰ ਜਾਂ ਪਰਿਵਾਰਕ ਜੀਵਨ ਚੱਲ ਰਿਹਾ, ਤਾਂ ਸਾਰਿਆਂ ਨਾਲੋਂ ਇੱਕੋ ਹੀ ਜਵਾਬ, ਇੱਕੋ ਜਿਹਾ ਹੀ ਜਵਾਬ ਮਿਲਦਾ ਆ ਜੀ, ਡੰਗ ਟਪਾਈ ਹੋ ਰਹੀ ਆ। ਇਸ ਤੋਂ ਜ਼ਿਆਦਾ ਕੋਈ ਜਵਾਬ ਦੇਣ ਲਈ ਤਿਆਰ ਨਹੀਂ ਤਿਆਰ ਨਹੀਂ ਹੁੰਦਾ। ਮਤਲਬ ਕਹਿਣ ਦਾ ਕਿ ਆਈ ਚਲਾਈ ਹੁੰਦੀ ਆ, ਜਿੰਨੇ ਕੁ ਪੈਸੇ ਕਮਾਉਂਦੇ ਆ ਉਨੇ ਹੀ ਕੁ ਖਰਚੇ ਜਾਂਦੇ ਆ। ਔਰ ਦੂਸਰਾ, ਆਮ ਤੌਰ ਦੇ ਉੱਤੇ ਆਪਾਂ ਪਿੰਡਾਂ ਵਿੱਚ ਦੇਖਿਆ ਹੋਣਾ ਕਿ ਕਈ ਬਜ਼ੁਰਗ ਜਿਹੜੇ ਆ ਸਾਰੀ ਉਮਰ ਕਮਾਈ ਕਰਦੇ ਕਰਦੇ ਆਪਣੀ ਔਲਾਦ ਦੇ ਲਈ ਬਹੁਤ ਸਾਰੀ ਜੈ- ਜ਼ਮੀਨ ਜਾਇਦਾਦ ਤੇ ਹੋਰ ਪੈਸਾ ਧੇਲਾ ਛੱਡ ਕੇ ਚਲੇ ਜਾਂਦੇ, ਤੇ ਉਹਨਾਂ ਦੀ ਔਲਾਦ ਜਿਹੜੀ ਹੁੰਦੀ ਆ ਉਹ ਨਿਕੰਮੀ ਹੁੰਦੀ ਆ, ਉਹ ਆਪਣੀ ਮਿਹਨਤ ਦੇ ਨਾਲ ਤੇ ਕੋਈ ਕਮਾਈ ਨਹੀਂ ਕਰ ਸਕਦੀ ਜਾਂ ਕਰਦੀ ਨਹੀਂ, ਲੇਕਿਨ ਆਪਣੇ ਬਜ਼ੁਰਗਾਂ ਦੀ ਇਕੱਠੀ ਕੀਤੀ ਹੋਈ ਜ਼ਮੀਨ ਜਾਇਦਾਦ ਤੇ ਪੈਸਿਆਂ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਉਹ ਐਸ਼ੋ ਆਰਾਮ ਦੇ ਨਾਲ ਬਤੀਤ ਕਰਦੇ ਆ। ਆਮ ਤੌਰ ਦੇ ਉੱਤੇ ਉਹਨਾਂ ਦੇ ਆਲੇ ਦੁਆਲੇ ਰਹਿਣ ਵਾਲੇ ਲੋਕ ਇਹ ਸਮਝਦੇ ਆ ਕਿ ਇਹ ਮੁੰਡਾ ਜਾਂ ਇਹ ਪਰਿਵਾਰ ਜਿਹੜਾ ਬੜਾ ਖੁਸ਼ਹਾਲ ਹੈ, ਆਰਥਿਕ ਤੌਰ ਤੇ ਵਧੀਆ ਜੀਵਨ ਬਤੀਤ ਕਰ ਰਿਹਾ ਆ। ਦਰਅਸਲ 'ਚ ਅਜਿਹੀ ਗੱਲ ਨਹੀਂ ਹੁੰਦੀ। ਉਹ ਆਪਣੇ ਪਿਓ ਦਾਦੇ ਤੇ ਬਜ਼ੁਰਗਾਂ ਵੱਲੋਂ ਇਕੱਠੇ ਕੀਤੇ ਹੋਏ ਧਨ ਦੇ ਨਾਲ ਹੀ ਉਹ ਅਜਿਹੀ ਜਿਹੜੀ ਆ ਉਹ ਐਸ਼ ਆਰਾਮ ਜਿਹੜਾ ਉਹ ਕਰ ਰਿਹਾ ਹੁੰਦਾ ਹੈ। ਔਰ ਮੈਂ ਸਮਝਦਾ ਹਾਂ ਕਿ ਇਹੋ ਹੀ ਹਾਲ ਅੱਜ ਪੰਜਾਬ ਸਰਕਾਰ ਦਾ ਜਿਹੜਾ ਉਹ ਬਣਿਆ ਹੋਇਆ ਹੈ। ਪੰਜਾਬ ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਦੀ ਦੂਜੀ ਤਿਮਾਹੀ ਦੇ ਵਿੱਚ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਉਹਨਾਂ ਨੇ ਲਿਆ ਆ, ਜਿਹੜਾ ਮੰਗਲਵਾਰ ਤੋਂ ਚਾਲੂ ਵਿੱਤੀ ਸਾਲ ਦੀ ਦੂਜੀ ਤਿਮਾਹੀ ਦੇ ਵਿੱਚ ਉਹ ਸ਼ੁਰੂ ਹੋ ਜਾਵੇਗਾ। ਔਰ ਰਿਜ਼ਰਵ ਬੈਂਕ ਆਫ ਇੰਡੀਆ ਨੇ ਵੀ ਇਹ ਅਜਿਹਾ ਕਰਜ਼ਾ ਲੈਣ ਦੇ ਲਈ ਆਪਣੀ ਜਿਹੜੀ ਆ ਮਨਜ਼ੂਰੀ ਦੇ ਦਿੱਤੀ ਆ। ਪੰਜਾਬ ਸਰਕਾਰ ਵੱਲੋਂ ਜੁਲਾਈ ਤੋਂ ਸਤੰਬਰ ਤੱਕ ਹਰ ਹਫ਼ਤੇ ਇਹ ਕਰਜ਼ਾ ਜਿਹੜਾ ਆ ਉਹ ਚੁੱਕਿਆ ਜਾਣਾ।
ਉਹਦੇ ਨਾਲ ਉਹ ਆਪਣੇ ਪੰਜਾਬ ਸਰਕਾਰ ਇਹ ਕਰਜ਼ਾ ਚੁੱਕ ਕੇ ਆਪਣੇ ਕਾਰੋਬਾਰ ਜਿਹੜੇ ਉਹ ਚਲਾਊ ਚਲਾਊਗੀ। ਇਕੱਲੇ ਜੁਲਾਈ ਮਹੀਨੇ 'ਚ ਦੋ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਪੰਜਾਬ ਸਰਕਾਰ ਲਵੇਗੀ, ਜਦ ਕਿ ਇਸੇ ਸਾਲ ਅਗਸਤ ਮਹੀਨੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਉਧਾਰ ਜਿਹੜਾ ਉਹ ਚੁੱਕਿਆ ਜਾਵੇਗਾ। ਔਰ ਪ੍ਰਾਪਤ ਹੋਏ ਵੇਰਵੇ ਅਨੁਸਾਰ ਸਤੰਬਰ ਮਹੀਨੇ ਵਿੱਚ ਪੈਂਤੀ ਸੌ ਕਰੋੜ ਰੁਪਏ ਦਾ ਕਰਜ਼ਾ ਹੋਰ ਲਿਆ ਜਾਣਾ। ਔਰ ਇਹਨਾਂ ਤਿੰਨਾਂ ਮਹੀਨਿਆਂ ਵਿੱਚ ਹਰ ਹਫ਼ਤੇ ਪੰਜ ਸੌ ਕਰੋੜ ਰੁਪਏ ਤੋਂ ਪੰਦਰਾਂ ਸੌ ਕਰੋੜ ਰੁਪਏ ਤੱਕ ਦਾ ਕਰਜ਼ਾ ਪੰਜਾਬ ਸਰਕਾਰ ਵੱਲੋਂ ਲਿਆ ਜਾਵੇਗਾ। ਔਰ ਇੱਥੇ ਹੀ ਬਸ ਨਹੀਂ, ਪੰਜਾਬ ਸਰਕਾਰ ਵੱਲੋਂ ਚਾਲੂ ਵਰ੍ਹੇ ਦੀ ਪਹਿਲੀ ਤੇ ਦੂਜੀ ਤਿਮਾਹੀ ਦੌਰਾਨ ਕੁੱਲ ਚੁੱਕਿਆ ਕਰਜ਼ਾ ਜਿਹੜਾ ਆ ਉਹ ਚੌਦਾਂ ਲੱਖ ਚੁਹੱਤਰ ਹਜ਼ਾਰ ਚੌਦਾਂ ਲੱਖ ਸੱਤ ਸੌ ਪੰਤਾਲੀ ਹਜ਼ਾਰ ਪੁਆਇੰਟ ਬਾਨਵੇਂ ਕਰੋੜ ਰੁਪਈਆ ਜਿਹੜਾ ਇੰਨਾ ਕਰਜ਼ਾ ਜਿਹੜਾ ਉਹ ਪੰਜਾਬ ਦੇ ਸਿਰ ਹੋ ਜਾਣਾ। ਔਰ ਜੂਨ ਮਹੀਨੇ ਵਿੱਚ ਅਜਿਹੀ ਜਾਣਕਾਰੀ ਨਹੀਂ ਮਿਲੀ ਕਿ ਪੰਜਾਬ ਸਰਕਾਰ ਕਿਸੇ ਕਿਸਮ ਦਾ ਕੋਈ ਕਰਜ਼ਾ ਪੰਜਾਬ ਸਰਕਾਰ ਦੇ ਲਿਆ ਆ। ਔਰ ਪੰਜਾਬ ਸਰਕਾਰ ਜਿਹੜੀ ਆ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਪੁਆਇੰਟ ਬਤਾਲੀ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਚੁੱਕਾ ਹੋਵੇਗਾ, ਜੋ ਕਿ ਕੁੱਲ ਘਰੇਲੂ ਉਤਪਾਦਨ ਦਾ ਚੁਤਾਲੀ ਫੀਸਦੀ ਤੋਂ ਵੱਧ ਬਣਦਾ ਆ। ਜਿੰਨੀ ਪ੍ਰੋਡਕਸ਼ਨ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਆ, ਉਹ ਤੋਂ ਚੁਤਾਲੀ ਚੁਤਾਲੀ ਪਰਸੈਂਟ ਜ਼ਿਆਦਾ ਬਣਦਾ ਆ। ਇੱਕ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਆ ਕਿ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜਾਬ ਸਿਰ ਕਰਜ਼ੇ ਦਾ ਭਾਰ ਜਿਹੜਾ ਆ ਉਹ ਚਾਰ ਲੱਖ ਕਰੋੜ ਰੁਪਏ ਤੱਕ ਪਹੁੰਚ ਜਾਵੇਗਾ। ਔਰ ਇਸ ਲਿਹਾਜ਼ ਨਾਲ ਹਰ ਪੰਜਾਬੀ ਦੇ ਸਿਰ ਦੇ ਉੱਤੇ ਸਵਾ ਲੱਖ ਤੋਂ ਵੱਧ ਦਾ ਕਰਜ਼ਾ ਜਿਹੜਾ ਉਹ ਹੋ ਜਾਵੇਗਾ। ਮੇਰਾ ਮਤ ਕਹਿਣ ਦਾ ਮਤਲਬ ਇਹ ਆ, ਅਗਰ ਅੱਜ ਕੋਈ ਬੱਚਾ ਬੱਚੀ ਪੈਦਾ ਹੁੰਦਾ ਆ, ਉਹਦੇ ਪੈਦਾ ਹੋਣ ਸਾਰ ਹੀ ਉਹਦੇ ਸਿਰ ਦੇ ਉੱਪਰ ਸਵਾ ਲੱਖ ਰੁਪਏ, ਸਵਾ ਲੱਖ ਦਾ ਕਰਜ਼ਾ ਜਿਹੜਾ ਉਹ ਚੜ੍ਹ ਜਾਵੇਗਾ। ਉਹ ਕਦੋਂ ਬੱਚਾ ਬੱਚੀ ਜਵਾਨ ਹੋਵੇਗਾ, ਕਦੋਂ ਪੜ੍ਹੇਗਾ, ਜਿੱਦਾਂ ਜਿੱਦਾਂ ਉਹ ਜਵਾਨ ਹੋਵੇਗਾ ਜਾਂ ਹੋਵੇਗੀ, ਉਹਦੇ ਸਿਰ ਤੇ ਕਰਜ਼ੇ ਦੀ ਪੰਡ ਜਿਹੜੀ ਆ ਉਹ ਚੜ੍ਹਦੀ ਜਾਵੇਗੀ। ਔਰ ਪੰਜਾਬ ਸਰਕਾਰ ਦਾ ਇਸ ਵਰ੍ਹੇ ਦੌਰਾਨ ਚੌਂਤੀ ਹਜ਼ਾਰ ਦੋ ਸੌ ਇੱਕ ਪੁਆਇੰਟ ਗਿਆਰਾਂ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਚੁੱਕਣ ਦਾ ਟੀਚਾ ਹੈ। ਇੱਥੇ ਇਸ ਗੱਲ ਦਾ ਟੀਚਾ ਨਹੀਂ ਮਿਥਿਆ ਵੀ ਭਾਈ ਪੰਜਾਬ ਸਰਕਾਰ ਇੰਨੇ ਕਰੋੜ ਰੁਪਏ ਦਾ ਉਤਪਾਦਨ ਕਰੇਗੀ, ਇੰਨੇ ਇਹ ਕਰੋੜ ਰੁਪਏ ਦੀ ਆਮਦਨ ਪੈਦਾ ਕਰੇਗੀ। ਠੀਕ ਹੈ, ਕਿਸੇ ਹੋਰ ਵਸੀਲਿਆਂ ਰਾਹੀਂ ਉਹ ਸਾਧਨ, ਕਿਸੇ ਹੋਰ ਸਾਧਨਾਂ ਰਾਹੀਂ ਆਮਦਨ ਤਾਂ ਪੈਦਾ ਕਰੇਗੀ, ਪਰ ਕਰਜ਼ੇ ਦੀ ਪੰਡ ਜਿਹੜੀ ਆ ਐਡੀ ਵੱਡੀ ਹੋ ਚੁੱਕੀ ਆ, ਉੱਥੇ ਆਮਦਨ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਪੈਦਾ ਕੀਤੀ ਜਾਣੀ ਆ ਉਹ ਇੱਕ ਤੁੱਛ ਮਾਤਰ ਹੀ ਹੋਵੇਗੀ। ਉਹਦੇ ਮੁਕਾਬਲੇ ਤੇ ਆਮਦਨ ਤੇ ਕੋਈ ਖਾਸ ਮਾਇਨਾ ਨਹੀਂ ਰੱਖਦੀ। ਔਰ ਥੋੜਾ ਸਮਾਂ ਪਹਿਲਾਂ ਕੇਂਦਰੀ ਵਿੱਤ ਮੰਤਰਾਲੇ ਨੇ ਕਈ ਹਵਾਲੇ ਦੇ ਕੇ ਪੰਜਾਬ ਸਰਕਾਰ ਦੀ ਕਰਜ਼ਾ ਹੱਦ ਤੇ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦਾ ਕੱਟ ਲਾਇਆ ਸੀ ਕਿ ਪੰਜਾਬ ਸਰਕਾਰ ਕਰਜ਼ਾ ਲੈਣ ਦੀ ਹੱਦ ਜਿਹੜੀ ਆ ਉਹ ਘਟਾਵੇ, ਔਰ ਜਿਸ ਤੋਂ ਬਾਅਦ ਵਿੱਚ ਕਰੀਬ ਚਾਰ ਹਜ਼ਾਰ ਕਰੋੜ ਰੁਪਏ ਦੀ ਬਹਾਲੀ ਕੇਂਦਰ ਸਰਕਾਰ ਨੇ ਕਰ ਦਿੱਤੀ ਸੀ। ਉਹ ਵੀ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਕਹਿਣ ਤੇ ਕਿ ਉਹ ਉਹ ਪੰਜਾਬ ਸਰਕਾਰ ਆਪਣੇ ਰੋਜ਼ਮਰਰਾ ਦੇ ਕੰਮਕਾਰ ਚਲਾਉਣ ਦੇ ਸਮਰੱਥ ਨਹੀਂ, ਇਸ ਕਰਕੇ ਉਹਨਾਂ ਦੇ ਕਰਜ਼ੇ ਦੀ ਹੱਦ ਜਿਹੜੀ ਆ ਉਹ ਵਧਾਈ ਜਾਵੇ। ਇਸ ਵਿੱਤੀ ਸਾਲ ਦੇ ਅਪ੍ਰੈਲ ਤੇ ਮਈ ਮਹੀਨੇ ਦੌਰਾਨ ਰਾਜ ਦਾ ਜਿਹੜਾ ਮਾਲੀਆ ਘਾਟਾ ਆ, ਜਿਹੜੀ ਆਮਦਨ ਦਾ ਘਾਟਾ ਆ, ਉਹ ਪਚਵੰਜਾ ਸੌ ਤੇਰਾਂ ਪੁਆਇੰਟ ਪੈਂਹਠ ਕਰੋੜ ਰੁਪਏ ਨੂੰ ਟੱਚ ਕਰ ਗਿਆ। ਜਿਹੜਾ ਮਾਲੀਆ ਆ, ਜਿਹੜਾ ਉਗਰਾਹੁੰਦੇ ਆ ਇਹ, ਉਹਦਾ ਉਹਦੇ ਵਿੱਚ ਜਿੰਨਾ ਘਾਟਾ ਪੈ ਰਿਹਾ ਆ ਉਹਦੀ ਹੱਦ ਜਿਹੜੀ ਆ ਪਚਵੰਜਾ ਸੌ ਤੇਰਾਂ ਪੁਆਇੰਟ ਪੈਂਹਠ ਕਰੋੜ ਰੁਪਏ ਤੱਕ ਇਹ ਛੂਹ ਚੁੱਕਾ ਆ, ਜਦ ਕਿ ਰਾਜ ਨੇ ਮਾਲੀਆ ਪ੍ਰਾਪਤੀ ਵਜੋਂ ਬਾਰਾਂ ਹਜ਼ਾਰ ਨੌ ਸੌ ਤਿੰਨ ਪੁਆਇੰਟ ਜ਼ੀਰੋ ਚਾਰ ਕਰੋੜ ਰੁਪਏ ਪ੍ਰਾਪਤ ਕੀਤੇ ਆ ਅਤੇ ਮਾਲੀਆ ਖਰਚ ਜਿਹੜਾ ਉਹ ਅਠਾਰਾਂ ਹਜ਼ਾਰ ਚਾਰ ਸੌ ਸੋਲਾਂ ਪੁਆਇੰਟ ਉਣਹੱਤਰ ਕਰੋੜ ਰੁਪਏ ਇਹਨਾਂ ਦਾ ਸੀਗਾ। ਔਰ ਕਰਜ਼ਾ ਲੈਣ ਦੀ ਤਰੀਕ ਜਿਹੜੀ ਆ ਇਹਨਾਂ ਨੇ ਇਸ ਤਰ੍ਹਾਂ ਬੰਨ੍ਹ ਦਿੱਤੀ ਆ ਕਿ ਜਿਸ ਤਰ੍ਹਾਂ ਇਹ ਹਰ ਮਹੀਨੇ ਕੋਈ ਨਾ ਕੋਈ ਬੱਚਿਆਂ ਨੂੰ ਨਾ ਆਪਾਂ ਪਾਕਟ ਮਨੀ ਦਿੰਦੇ ਆ ਵੀ ਲੈ ਵੀ ਕਾਕਾ ਤੇਰੀ ਐਸ ਹਫ਼ਤੇ ਇੰਨੀ ਆ, ਐਸ ਹਫ਼ਤੇ ਇੰਨੀ ਆ। ਔਰ ਉਹਦੇ ਵਿੱਚ ਅੱਠ ਜੁਲਾਈ ਨੂੰ ਪੰਜ ਸੌ ਕਰੋੜ ਰੁਪਏ ਦਾ ਕਰਜ਼ਾ ਲਿਆ ਜਾਏਗਾ, ਬਾਈ ਜੁਲਾਈ ਨੂੰ ਪੰਜ ਸੌ ਕਰੋੜ ਰੁਪਏ ਦਾ ਕਰਜ਼ਾ ਲਿਆ ਜਾਏਗਾ ਔਰ ਉਨੱਤੀ ਜੁਲਾਈ ਨੂੰ ਜਿਹੜਾ ਪੰਜ ਸੌ ਕਰੋੜ, ਪੰਜ ਅਗਸਤ ਨੂੰ ਪੰਦਰਾਂ ਸੌ ਕਰੋੜ, ਬਾਰਾਂ ਅਗਸਤ ਨੂੰ ਇੱਕ ਹਜ਼ਾਰ ਕਰੋੜ ਔਰ ਉੱਨੀ ਅਗਸਤ ਨੂੰ ਪੰਜ ਸੌ ਕਰੋੜ, ਦੋ ਸਤੰਬਰ ਨੂੰ ਜਾ ਕੇ ਪੰਦਰਾਂ ਸੌ ਕਰੋੜ, ਨੌਂ ਸਤੰਬਰ ਨੂੰ ਪੰਜ ਸੌ ਕਰੋੜ, ਤੇਈ ਸਤੰਬਰ ਨੂੰ ਪੰਜ ਸੌ ਕਰੋੜ ਤੇ ਤੀਹ ਸਤੰਬਰ ਨੂੰ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਲਿਆ ਜਾਊਗਾ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿੰਨੀ ਜਦੋਂ ਆਪਾਂ ਸ਼ੁਰੂ ਵਿੱਚ ਗੱਲ ਕੀਤੀ ਸੀਗੀ ਵੀ ਡੰਗ ਟਪਾਈ ਵਾਲੀ ਗੱਲ ਆ, ਉਹ ਡੰਗ ਟਪਾਈ ਪੰਜਾਬ ਸਰਕਾਰ ਵੀ ਅੱਜ ਉਸੇ ਤਰ੍ਹਾਂ ਹੀ ਕਰ ਰਹੀ ਆ ਵੀ ਕਰਜ਼ਾ ਲਓ ਤੇ ਆਪਣੇ ਇਹ ਰੋਜ਼ ਦੀ ਡੰਗ ਟਪਾਈ ਕਰੋ ਤੇ ਕੱਲ੍ਹ ਨੂੰ ਫੇਰ ਦੇਖੀ ਜਾਊਗੀ ਕਿ ਆਪਣੇ ਪੰਜਾਬ ਨੂੰ ਕਿਸ ਤਰ੍ਹਾਂ ਚਲਾਉਣਾ ਆ, ਕਿਸ ਤਰ੍ਹਾਂ ਇੱਥੇ ਦੇ ਮੁੱਦਿਆਂ ਨੂੰ ਸੁਲਝਾਉਣਾ ਆ। ਲੇਕਿਨ ਇੱਥੇ ਕਿਸੇ ਕਿਸਮ ਦੇ ਕਾਰਖਾਨੇ ਲਾਉਣ ਦੀ ਗੱਲ ਨਹੀਂ ਕੀਤੀ ਜਾ ਰਹੀ। ਦਮਗਜੇ ਕਾਫੀ ਮਾਰੇ ਜਾ ਰਹੇ ਆ, ਪਰ ਇੱਥੇ ਸੋਰਸ ਆਫ ਇਨਕਮ ਜਿਹੜੀ ਆ ਉਹ ਪੈਦਾ ਕਰਨ ਦੇ, ਉਹਦੇ ਸਾਧਨ ਪੈਦਾ ਕਰਨ ਲਈ ਕੋਈ ਗੱਲ ਨਹੀਂ ਕੀਤੀ ਜਾ ਰਹੀ, ਉਹਦੇ ਲਈ ਕੋਈ ਪ੍ਰੋਜੈਕਟ ਲਿਆਉਣ ਦੀ ਗੱਲ ਨਹੀਂ ਕੀਤੀ ਜਾ ਰਹੀ। ਸਾਡੇ ਮੁੰਡੇ ਕੁੜੀਆਂ ਇੱਥੇ ਅਨਐਮਪਲਾਇਡ ਫਿਰ ਰਹੇ ਆ ਔਰ ਜਿਹੜੇ ਨੌਕਰੀਆਂ ਥੋੜ੍ਹੀਆਂ ਬਹੁਤ ਨਿਕਲ ਵੀ ਰਹੀਆਂ ਆ, ਉਹਨਾਂ ਉੱਤੇ ਦਿੱਲੀ ਤੋਂ ਲਿਆਣ ਕੇ ਬੰਦੇ ਜਿਹੜੇ ਆ ਔਰ ਔਰਤਾਂ ਜਿਹੜੀਆਂ ਆ, ਉਹਨਾਂ ਨੂੰ ਅਪਾਇੰਟ ਕੀਤਾ ਜਾ ਰਿਹਾ ਆ। ਅਗਰ ਇਹੋ ਜਿਹੀ ਸਿਚੁਏਸ਼ਨ ਪੰਜਾਬ ਦੇ ਵਿੱਚ ਬਣੀ ਆ ਬਣੀ ਹੋਈ ਆ, ਤਾਂ ਪੰਜਾਬ ਕਿਸ ਤਰ੍ਹਾਂ ਆਪਣੇ ਤਰੱਕੀ ਜਿਹੜੀ ਆ ਉਹ ਕਰ ਸਕਦਾ ਆ ਜਾਂ ਪੰਜਾਬ ਕਿਸ ਤਰ੍ਹਾਂ ਆਪਣਾ ਵਿਕਾਸ ਕਰ ਸਕਦਾ ਆ? ਇਹੋ ਹੀ ਕਾਰਨ ਹੈ ਕਿ ਅੱਜ ਪੰਜਾਬ ਦਾ ਹਰ ਵਰਗ ਜਿਹੜਾ ਆ ਉਹ ਦੁਖੀ ਆ। ਚਾਹੇ ਕਹਿਣ ਨੂੰ ਭਾਵੇਂ ਕੁਛ ਕਹੀ ਜਾਵੇ ਜਾਂ ਸਰਕਾਰਾਂ ਕੁਛ ਵੀ ਦਾਅਵੇ ਕਰੀ ਜਾਣ, ਅਸਲੀਅਤ ਇਹ ਆ ਕਿ ਪੰਜਾਬ ਦਾ ਹਰ ਵਰਗ ਆਰਥਿਕ ਤੌਰ ਦੇ ਉੱਤੇ ਬਹੁਤ ਦੁਖੀ ਆ ਔਰ ਉਸ ਉਹ ਇਸ ਦੁੱਖ ਤਕਲੀਫ ਵਿੱਚੋਂ ਲੰਘ ਰਿਹਾ ਆ। ਉਹ ਨਾ ਤਾਂ ਰੋ ਸਕਦਾ ਆ, ਨਾ ਇਸ ਆਪਣੇ ਦੁੱਖ ਨੂੰ ਕਿਸੇ ਅੱਗੇ ਦੱਸ ਸਕਦਾ ਆ। ਅਗਰ ਦੱਸਦਾ ਵੀ ਆ ਤਾਂ ਸਰਕਾਰ ਦੇ ਜਿਹੜੇ ਅਧਿਕਾਰੀ ਆ ਉਹਦੇ ਪਿੱਛੇ ਪੈ ਜਾਂਦੇ ਆ ਵੀ ਤੂੰ ਤੂੰ ਭਾਈ ਸਰਕਾਰ ਵਿਰੁੱਧ ਕਿਉਂ ਬੋਲਿਆ ਆ, ਤੂੰ ਹਿੰਮਤ ਕਿਸ ਤਰ੍ਹਾਂ ਕੀਤੀ ਕਿ ਸਰਕਾਰ ਵਿਰੁੱਧ ਬੋਲਣ ਦੀ। ਸੋ ਅੱਜ ਦੇ ਹਾਲਾਤ ਜਿਹੜੇ ਆ ਇਹਨਾਂ ਨੂੰ ਸੁਧਾਰਨ ਦੀ ਲੋੜ ਹੈ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਜਿਹੜਾ ਇੱਕ ਸੁਨਹਿਰੀ ਪੰਜਾਬ ਬਣ ਸਕੇ। ਸਾਡੇ ਸਾਰਿਆਂ ਦਾ ਵੀ ਫਰਜ਼ ਬਣਦਾ ਆ ਕਿ ਪੰਜਾਬ ਸਰਕਾਰ ਨੂੰ ਰੰਗੀਲਾ ਪੰਜਾਬ ਬਣਾਉਣ ਲਈ ਉਹਨਾਂ ਦਾ ਸਹਿਯੋਗ ਦਿੱਤਾ ਜਾਵੇ, ਤਾਂ ਕਿ ਪੰਜਾਬ ਅੱਗੇ ਵੱਧ ਸਕੇ ਔਰ ਇਸ ਕਬਜ਼ੇ ਦੀ ਲਾਹਨਤ ਵਿੱਚੋਂ ਨਿਕਲ ਸਕੇ। Thank you very much.